ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਵੀਰ ਆਪਾਂ ਨੂੰ ਪੁੱਛਦੇ ਪਏ ਸੀਗੇ ਕਿ ਵੀਰੇ, ਆਪਾਂ ਕਿ ਪੁਰਤਗਾਲ ਦੇ ਵਿੱਚ ਹੋਰ ਵੀ ਕਿਸੇ ਤਰ੍ਹਾਂ ਪੇਪਰ ਲੈ ਸਕਦੇ ਹਾਂ, ਕਿਹਨਾਂ ਕਾਰਨਾਂ ਕਰਕੇ ਜੇ ਅਸੀਂ ਪੁਰਤਗਾਲ ਦੇ ਵਿੱਚ ਆਈਏ, ਜੇ ਮੰਨ ਲਓ ਸ਼ੈਨਗਨ ਸਾਡੇ ਕੋਲ ਨਹੀਂ ਹੈਗਾ ਜਾਂ ਸ਼ੈਨਗਨ ਦੇ ਪੇਪਰ ਤੁਹਾਨੂੰ ਪਤਾ ਹੀ ਹੈ ਕਿ ਸਾਰਿਆਂ ਨੂੰ ਕਿ ਬੰਦ ਹੋ ਗਏ ਆ। 88 ਤੇ 89 ਦੇ ਵਿੱਚ ਜਿਹੜੇ ਪੇਪਰ ਮਿਲਦੇ ਸੀਗੇ, ਉਹ ਬੰਦ ਹੋ ਗਿਆ ਪੁਰਤਗਾਲ ਦੇ ਵਿੱਚ। ਤੇ ਜਾਂ ਕਿਸੇ ਅਸੀਂ ਹੋਰ ਤਰੀਕੇ ਦੇ ਨਾਲ ਪੁਰਤਗਾਲ ਦੇ ਵਿੱਚ ਆਈਏ ਤੇ ਸਾਨੂੰ ਜਿਹੜੇ ਕਿ ਪੇਪਰ ਮਿਲ ਸਕਣ। ਸੋ ਵੀਰ ਮੇਰੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਹਰ ਇੱਕ ਭੈਣ ਭਰਾ ਤੱਕ ਪਹੁੰਚਾਇਓ, ਕਿਉਂਕਿ ਬਹੁਤ ਇਹ ਸਵਾਲ ਆਪਣੇ ਭੈਣ ਭਰਾਵਾਂ ਦਾ ਹੈਗਾ ਆ ਕਿ ਅਸੀਂ ਪੁਰਤਗਾਲ ਦੇ ਵਿੱਚ ਆ ਕੇ ਪੇਪਰ ਲੈਣੇ ਆ ਤੇ ਪਾਸਪੋਰਟ ਲੈਣਾ ਮੈਂ ਤੇ ਕਿਹੜੇ ਤਰੀਕੇ ਨਾਲ ਲੈ ਸਕਦੇ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਪੁਰਤਗਾਲ ਦੇ ਜਿਹੜੇ ਪੇਪਰ ਉਹ ਬੰਦ ਹੋ ਚੁੱਕੇ ਨੇ। ਸੋ ਵੀਰ ਮੇਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਤੇ ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਕਰਦੇ ਸਟਾਰਟ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਕਿ ਪੁਰਤਗਾਲ ਦੇ ਵਿੱਚ ਜਿਹੜੇ ਲੋਕ ਡੌਂਕੀ ਰਾਹੀਂ ਜਾਂ ਫਿਰ ਜਿਹੜੇ ਸ਼ੈਨਗਨ ਵੀਜ਼ੇ ਰਾਹੀਂ ਆਉਂਦੇ ਸੀਗੇ ਤੇ ਉਹਨਾਂ ਦੇ ਵਾਸਤੇ ਜਿਹੜੇ ਸੀਗੇ ਪਹਿਲਾਂ ਕਿ ਦਰਵਾਜ਼ੇ ਖੁੱਲ੍ਹੇ ਸੀਗੇ ਕਿ ਪੇਪਰ ਜਿਹੜੇ ਉਹਨਾਂ ਨੂੰ ਮਿਲ ਜਾਂਦੇ ਸੀਗੇ, ਕਿਉਂਕਿ ਅਸੀਂ ਵੀ ਸਾਰੇ ਸ਼ੈਨਗਨ ਵੀਜ਼ੇ ਨਾਲ ਹੀ ਉਦੋਂ ਆਏ ਸੀਗੇ। ਸੋ ਸਾਨੂੰ ਉਦੋਂ ਇਸ ਟਾਈਮ 'ਤੇ ਜਦੋਂ ਆਪਾਂ ਆਏ ਸੀਗੇ, ਸਾਨੂੰ ਵੀ ਇਹੀ ਪਤਾ ਹੁੰਦਾ ਸੀਗਾ ਕਿ ਸ਼ੈਨਗਨ ਵੀਜ਼ੇ 'ਤੇ ਜਾਓ, ਉੱਥੇ ਸਟੇ ਕਰੋ ਤੇ ਵਰਕ ਕਰ ਸਕਦੇ ਆ ਤੇ ਤੁਸੀਂ ਪੇਪਰ ਲੈ ਸਕਦੇ ਹੋ। ਹੁਣ ਉਹਨਾਂ ਨੇ ਕੀ ਕੀਤਾ, ਜਿਹੜੀ ਨਵੀਂ ਸਰਕਾਰ ਆਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਪੇਪਰ ਜਿਹੜੇ ਕਿ ਬੰਦ ਕਰ ਦਿੱਤੇ ਨੇ, ਬਟ ਫਿਰ ਵੀ ਤੁਸੀਂ ਪੁਰਤਗਾਲ ਦੇ ਵਿੱਚ ਆ ਕੇ ਪੇਪਰ ਲੈ ਸਕਦੇ ਹੋ। ਉਹ ਕਿਹੜੇ-ਕਿਹੜੇ ਤਰੀਕੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਆ। ਸਭ ਤੋਂ ਪਹਿਲਾਂ ਤਾਂ ਹੈਗਾ job ਸਟੀਕਰ ਵੀਜ਼ਾ। ਇਹ ਵੀ ਵਰਕ ਵੀਜ਼ਾ ਹੀ ਹੁੰਦਾ ਇੱਕ ਹਿਸਾਬ ਨਾਲ ਕਿ ਜੇ ਤੁਸੀਂ ਆ ਗਏ ਹੋ ਇੱਥੇ ਪੁਰਤਗਾਲ ਦੇ ਵਿੱਚ, ਇਹ 6 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ job ਲੱਭਣੀ ਹੁੰਦੀ ਹੈ। ਜਦੋਂ ਤੁਹਾਨੂੰ job ਮਿਲ ਗਈ ਤੇ ਤੁਸੀਂ ਕੰਟਰੈਕਟ ਲੱਗ ਗਿਆ ਤੁਹਾਡਾ, ਤੇ ਤੁਸੀਂ ਉਸ ਤੋਂ ਬਾਅਦ ਪੇਪਰ ਜਿਹੜੇ ਪੁਰਤਗਾਲ ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ। ਦੂਸਰੇ ਨੰਬਰ ਤੇ ਹੁੰਦਾ ਵਰਕ ਪਰਮਿਟ। ਵਰਕ ਪਰਮਿਟ ਦੇ ਨਾਲ ਵੀ ਤੁਸੀਂ ਆ ਕੇ ਪੇਪਰ ਲੈ ਸਕਦੇ ਹੋ। ਤੀਸਰੇ ਨੰਬਰ ਤੇ ਆ ਸਟੱਡੀ ਵੀਜ਼ਾ ਤੇ ਚੌਥੇ ਨੰਬਰ ਤੇ ਆ ਬਿਜ਼ਨਸ ਵੀਜ਼ਾ। ਜੇ ਤੁਸੀਂ ਬਿਜ਼ਨਸ ਦੇ ਉੱਤੇ ਪੁਰਤਗਾਲ ਦੇ ਵਿੱਚ ਆਉਣਾ ਵਾ, ਫਿਰ ਵੀ ਤੁਸੀਂ ਜਿਹੜੇ ਕਿ ਪੇਪਰ ਲੈ ਸਕਦੇ ਹੋ। ਇਹ ਚਾਰ ਕੈਟੇਗਰੀਆਂ ਦੇ ਵਿੱਚ ਤੁਸੀਂ ਆਪਣੇ ਪੇਪਰ ਲੈ ਸਕਦੇ ਹੋ। ਸਿਰਫ ਬੰਦ ਹੋਇਆ ਵਾ ਤੇ ਜਿੱਦਾਂ ਆਪਣੇ ਵੀਰ ਡੌਂਕੀ ਲਾ ਕੇ ਆਉਂਦੇ ਸੀਗੇ ਜਾਂ ਫਿਰ ਜਿਹੜੇ ਵੀਰ ਆਪਣੇ ਸ਼ੈਨਗਨ ਦੇ ਵਿੱਚ ਆਉਂਦੇ ਸੀਗੇ। ਹੁਣ ਜੇ ਗੱਲ ਆਪਾਂ ਕਰ ਲਈਏ ਕਿ ਜੇ ਤੁਸੀਂ ਵਰਕ ਪਰਮਿਟ ਦੇ ਉੱਤੇ ਪੁਰਤਗਾਲ ਦੇ ਵਿੱਚ ਆ ਰਹੇ ਹੋ, ਜੇ ਵਰਕ ਪਰਮਿਟ ਦੇ ਵਿੱਚ ਆ ਰਹੇ ਹੋ, ਜੇ ਤੁਸੀਂ ਖੁਦ ਵੀਜ਼ਾ ਲਵਾਇਆ ਹੋਇਆ, ਫਿਰ ਤਾਂ ਤੁਹਾਨੂੰ ਜਾਣਕਾਰੀ ਹੋਊਗੀ ਕਿ ਤੁਸੀਂ ਕਿਹੜੀ ਕੰਪਨੀ ਦੇ ਵਿੱਚ ਜਾ ਰਹੇ ਹੋ, ਕਿਹੜੇ ਬੰਦੇ ਕੋਲ ਜਾ ਰਹੇ ਹੋ। ਜੇ ਤੁਸੀਂ ਆਪਣੇ ਕਿਸੇ ਏਜੰਟ ਦੇ ਕੋਲੋਂ ਤੁਸੀਂ ਵੀਜ਼ਾ ਲਵਾਇਆ ਹੋਇਆ ਆ ਜਾਂ ਉਹਨੂੰ ਪੈਸੇ ਦਿੱਤੇ ਹੋਏ ਆ, ਤੇ ਉਹਦੇ ਨਾਲ ਪੂਰੀ ਗੱਲ ਕਰਕੇ ਆਓ ਪੁਰਤਗਾਲ ਦੀ ਕਿ ਅਸੀਂ ਤੇਰੇ ਕਹਿਣ ਤੇ ਅਸੀਂ ਵਰਕ ਪਰਮਿਟ ਤੇ ਚੱਲੇ ਆ ਤੇ ਜਿਹੜੀ ਕੰਪਨੀ ਦੇ ਵਿੱਚ ਅਸੀਂ ਚੱਲੇ ਆ ਤੇ ਤੂੰ ਉਹਨਾਂ ਨੂੰ ਕਹਿਣਾ ਵਾ ਕਿ ਸਾਨੂੰ ਜਿਹੜੇ ਕਿ ਕਰਕੇ ਆਇਓ ਕਿ ਸਾਨੂੰ ਜਿਹੜੀ ਕੰਪਨੀ 'ਚ ਭੇਜ ਰਹੇ ਆ, ਉਹਦੇ ਵਿੱਚੋਂ ਹੀ ਸਾਨੂੰ ਪੇਪਰ ਦਵਾ। ਉਹਦੇ ਵਿੱਚ ਇਹ ਫਾਇਦਾ ਆ ਕਿ ਤੁਸੀਂ ਇੱਕ ਤੋਂ ਵੱਧ ਕੇ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਕਿ ਪੇਪਰ ਲੈ ਲਓਗੇ, ਕਿਉਂਕਿ ਜਦੋਂ ਪੇਪਰ ਇੱਥੇ ਜਦੋਂ ਤੁਸੀਂ ਕਿਸੇ ਕੰਪਨੀ ਦੇ ਵਿੱਚ ਆਉਂਦੇ ਹੋ ਵਰਕ ਦੇ ਵਿੱਚ ਜਾਂ ਕਿ ਖੇਤੀਬਾੜੀ ਦੇ ਵਿੱਚ ਆਉਂਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੇ ਵਰਕ ਦੇ ਵਿੱਚ ਆਉਂਦੇ ਹੋ, ਉਹ ਕੀ ਕਰਦੀ ਕੰਪਨੀ, ਇੱਕ ਮਤਲਬ ਕਿ ਮਹੀਨੇ ਦੇ ਵਿੱਚ ਤੁਹਾਡੇ ਪੇਪਰ ਬਣਾ ਕੇ ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਖੁਦ ਸੈਫ ਦੇ ਐਮ ਦੇ ਵਿੱਚ, ਸੈਫ ਦੇ ਵਿੱਚ ਲੈ ਜਾਂਦੀ ਹੈ ਤੁਹਾਡੇ ਬਾਇਓਮੈਟ੍ਰਿਕ ਕਰਾਉਣ ਲਈ, ਫਿੰਗਰ ਕਰਵਾਉਣ ਨੂੰ। ਉਸ ਤੋਂ ਬਾਅਦ ਤੁਹਾਡਾ ਕਿ ਮਹੀਨੇ ਬਾਅਦ ਜਿਹੜਾ ਕਿ ਕਾਰਡ ਆ ਜਾਂਦਾ, ਉਹ ਹੁੰਦਾ ਵਰਕ ਪਰਮਿਟ ਦੇ ਉੱਤੇ। ਜੇ ਤੁਸੀਂ ਆਉਂਦੇ ਹੋ, ਆਪਣੇ ਏਜੰਟ ਨਾਲ ਗੱਲ ਕਰਕੇ ਆਓ ਕਿ ਭਾ, ਤੇਰੇ ਨਾਲ ਅਸੀਂ ਗੱਲ ਕੀਤੀ ਹੈ ਵਰਕ ਪਰਮਿਟ ਦੀ ਤੇ ਸਾਨੂੰ ਐਂਡ ਤੱਕ, ਜਦੋਂ ਤੱਕ ਸਾਨੂੰ ਪੇਪਰ ਨਹੀਂ ਮਿਲਦੇ, ਉਦੋਂ ਤੱਕ ਸਾਨੂੰ ਦੱਸ ਕਿ ਸਾਨੂੰ ਦਵਾਊਂਗਾ, ਕਿਉਂਕਿ ਤੁਹਾਨੂੰ ਫਿਰ ਆ ਕੇ ਇੱਥੇ ਖੱਜਲ ਨਹੀਂ ਹੋਣਾ ਪਊਗਾ। ਬਾਕੀ ਜੇ ਤੁਹਾਡਾ ਏਜੰਟ ਮੁੱਕਰ ਜਾਂਦਾ ਜਾਂ ਕੰਪਨੀ ਮੁੱਕਰ ਜਾਂਦੀ, ਫਿਰ ਤੁਸੀਂ ਕਿਸੇ ਵੀ ਵਿੱਚ ਕੰਮ ਲੈ ਕੇ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਵਰਕ ਕੰਟਰੈਕਟ, ਕੰਮ ਦਾ ਕੰਟਰੈਕਟ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਫਿਰ ਵੀ ਜਿਹੜੇ ਕਿ ਪੇਪਰ ਆਪਣੇ ਲੌਕ ਕਰਵਾ ਸਕਦੇ ਹੋ ਤੇ ਪੇਪਰ ਜਿਹੜੇ ਕਿ ਲੈ ਸਕਦੇ ਹੋ, ਜੇ ਤੁਸੀਂ ਵਰਕ ਪਰਮਿਟ ਤੇ ਵੀ ਆਉਂਦੇ ਹੋ। ਅੱਗੇ ਤਾਂ ਤੁਹਾਨੂੰ ਸਟੱਡੀ ਵੀਜ਼ੇ ਵਾਲੇ ਦਾ ਤਾਂ ਪਤਾ ਹੀ ਹੈ ਕਿ ਸਟੱਡੀ ਵੀਜ਼ੇ ਤੇ ਆਉਂਦੇ ਹੋ ਤੇ ਕਿਸੇ ਵੀ ਕੰਟਰੀ ਦੇ ਵਿੱਚ ਜਾਓ ਤਾਂ ਤੁਸੀਂ ਆਟੋਮੈਟਿਕਲੀ ਤੁਹਾਡੇ ਫਾਈਨਾਂਸ ਸਕੋਰ ਤੇ ਸਾਰਾ ਕੁਝ ਬਣ ਜਾਣਾ ਹੈ ਪੁਰਤਗਾਲ ਦੇ ਵਿੱਚ, ਤਾਂ ਤੁਸੀਂ ਉਹਦੇ ਵਿੱਚ ਵੀ ਆ ਕੇ ਪੇਪਰ ਲੈ ਸਕਦੇ ਹੋ। ਤੇ ਰਿਹਾ ਬਿਜ਼ਨਸ, ਤਾਂ ਬਿਜ਼ਨਸ ਦੇ ਬੇਸ ਤੇ ਤੇ ਹਰ ਕੰਟਰੀ ਦਿੰਦੀ ਆ ਪੇਪਰ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਨਾਰਾਜ਼ ਸੀਗੇ ਕਿ ਪੁਰਤਗਾਲ ਦੇ ਪੇਪਰ ਬੰਦ ਹੋ ਗਏ ਨੇ ਜਾਂ ਪਤਾ ਨਹੀਂ ਕੀ ਹੈ ਕੀ ਨਹੀਂ ਹੈ, ਹਨਾ। ਸੋ ਵੀਰ ਮੇਰਿਓ, ਪੇਪਰ ਲੈ ਸਕਦੇ ਹੋ, ਪਰ ਮੇਨ ਜਿਹੜੇ ਸਿੱਧੇ ਤਰੀਕੇ ਹੁੰਦੇ ਸੀਗੇ ਪੇਪਰਾਂ ਲੈਣ ਦੇ, ਉਹ ਵਰਕ ਪਰਮਿਟ ਦੇ job ਸਟੀਕਰ ਜਾਂ ਸਟੱਡੀ ਵੀਜ਼ਾ ਇਸੇ ਤਰੀਕੇ ਨਾਲ ਹੁੰਦੇ ਸੀਗੇ। ਸੋ ਪੁਰਤਗਾਲ ਨੇ ਜਿਹੜੇ ਸ਼ੁਰੂ ਕੀਤੇ ਸੀਗੇ, ਉਹ ਬਹੁਤ ਵਧੀਆ ਸੀਗਾ ਕਿ ਸ਼ੈਂਗਨ ਵੀਜ਼ੇ ਵਾਲਿਆਂ ਨੂੰ ਵੀ ਦਿੰਦੇ ਸੀਗੇ ਜਾਂ ਜਿਹੜੇ ਡੌਂਕੀ ਲਾ ਕੇ ਆਏ, ਕਿ ਹਰ ਇੱਕ ਨੂੰ ਪੇਪਰ ਜਿਹੜੇ ਦਿੰਦੇ ਸੀਗੇ। ਪਰ ਹੁਣ ਜਿਹੜੀ ਨਵੀਂ ਸਰਕਾਰ ਆਈ ਆ, ਉਹਨੇ ਬੰਦ ਕਰ ਦਿੱਤੇ ਆ। ਹੁਣ ਮੈਂ ਇਹ ਵੀ ਸੁਣਦਾ ਪਿਆ, ਮੈਂ ਕਈ ਕਹਿੰਦੇ ਪਏ ਕਿ ਤੁਸੀਂ ਚਲੇ ਜਾਓ ਪੁਰਤਗਾਲ ਦੇ ਵਿੱਚ, 6 ਮਹੀਨਿਆਂ ਨੂੰ ਪੇਪਰ ਖੁੱਲ੍ਹ ਜਾਣਗੇ, ਸਾਲ ਨੂੰ ਖੁੱਲ੍ਹ ਜਾਣਗੇ। ਪਰ ਵੀਰੇ, ਹਜੇ ਤੱਕ ਕੋਈ ਨਿਊਜ਼ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਇਹਨਾਂ ਦੀ ਮਰਜ਼ੀ ਹੈ ਕਿ ਭਾਵੇਂ 5 ਸਾਲ ਬੰਦ ਕਰ ਰੱਖਣ, ਚਾਹੇ ਇਹਨਾਂ ਦੀ ਮਰਜ਼ੀ ਹੈ ਚਾਹੇ ਤੁਹਾਨੂੰ ਕੱਲ੍ਹ ਨੂੰ ਖੋਲ੍ਹ ਦੇਣ। ਸੋ ਵੀਰ ਮੇਰਿਓ, ਐਵੇਂ ਕਿਸੇ ਦੀਆਂ ਗੱਲਾਂ 'ਚ ਆ ਕੇ ਕੰਮ ਨਾ ਖਰਾਬ ਕਰਿਓ। ਨਾ ਤਾਂ ਤੁਸੀਂ ਸ਼ੈਂਗਨ ਵੀਜ਼ੇ ਤੇ ਆਓ ਹੁਣ ਤੇ ਨਾ ਹੀ ਡੌਂਕੀ ਲਾ ਕੇ ਆਓ। ਜੇ ਆਉਣਾ ਵਰਕ ਪਰਮਿਟ ਤੇ ਪੁਰਤਗਾਲ ਆਓ, ਆਰਾਮ ਨਾਲ ਪੇਪਰ ਲਾਓ। ਜੇ ਹੋਰ ਕਿਸੇ ਕੰਟਰੀ ਦੇ ਵਿੱਚ ਕੰਮ ਕਰਨਾ ਹੈ, ਫਿਰ ਜਿਸ ਤਰੀਕੇ ਨਾਲ ਮਰਜ਼ੀ ਆ ਜਾਵੋ, ਠੀਕ ਹੈ, ਜੇ ਕੰਮ ਹੀ ਕਰਨਾ, ਪੈਸਾ ਹੀ ਕਮਾਉਣਾ। ਤੇ ਬਾਕੀ ਇਸ ਤੋਂ ਬਾਅਦ ਸਪੇਨ ਕੰਟਰੀ ਵੀ ਹੈਗੀ ਆ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ, ਕਿੱਦਾਂ ਪੇਪਰ ਹੈ, ਕਿੱਦਾਂ ਨਹੀਂ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲੇ ਮੈਨੂੰ ਹੋਰ ਵੀ ਦੱਸਿਓ ਕਿ ਤੁਸੀਂ ਕਿੱਦਾਂ ਦੀਆਂ ਵੀਡੀਓ ਕਿਸ ਕੰਟਰੀ ਦੀਆਂ ਦੇਖਣੀਆਂ ਚਾਹੁੰਦੇ, ਮੈਂ ਉਸ ਕੰਟਰੀ ਦੀਆਂ ਬਣਾ ਕੇ ਤੁਹਾਨੂੰ ਦੱਸੂੰਗਾ ਕਿ ਨੌਲੇਜ ਦਊਂਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।